ਦਰਅਸਲ ਨਾ ਚਾਹੇ ਕੋਈ ਐਸਟ੍ਰੋਲੋਜਰ ਹੋਵੇ, ਚਾਹੇ ਕੋਈ ਧਾਰਮਿਕ ਆਗੂ ਹੋਣ, ਉਹਨਾਂ ਨੇ ਨਾ ਚੀਜ਼ਾਂ ਨੂੰ ਬਹੁਤ ਜ਼ਿਆਦਾ ਕੰਪਲਿਕੇਟਡ ਕਰਤਾ। ਸਾਰਿਆਂ ਨੇ ਨਹੀਂ, ਜ਼ਿਆਦਾਤਰ ਨੇ ਕੰਪਲਿਕੇਟਡ ਕਰਤਾ ਕਿ ਉਹਨਾਂ ਤੋਂ ਬਗੈਰ ਸਾਡਾ ਕੰਮ ਨਹੀਂ ਸਰ ਸਕਦਾ। ਇਸ ਕਰਕੇ ਮੈਂ ਕਹਿੰਦਾ ਵੀ astrology, ਉਪਾਏ, ਧਿਆਨ, ਮੈਡੀਟੇਸ਼ਨ, ਇਹ ਨਾ ਜਿਹੜੀਆਂ ਵੀ ਚੀਜ਼ਾਂ ਪਰਮਾਤਮਾ ਨੇ ਸਾਨੂੰ ਸਹਿਜਤਾ ਨਾਲ ਦਿੱਤੀਆਂ ਨਾ, ਇਹਨਾਂ ਨੂੰ ਅਪਣਾਉਣਾ, ਜੀਵਨ 'ਚ ਉਤਾਰਨਾ ਓਨਾ ਹੀ ਜ਼ਿਆਦਾ ਸੌਖਾ ਤੇ ਸਹਿਜ ਹੈ। ਬਟ ਅਸੀਂ ਉਹਨੂੰ ਕੰਪਲਿਕੇਟਡ ਉਦੋਂ ਕਰਦੇ ਹਾਂ ਤਾਂ ਕਿ ਸਾਡੀ ਲੋੜ, ਚਾਹੇ ਕੋਈ ਐਸਟ੍ਰੋਲੋਜਰ, ਅਗੇਨ ਮੈਂ ਕਹਿ ਰਿਹਾ, ਚਾਹੇ ਕੋਈ ਧਾਰਮਿਕ ਆਗੂ, ਉਹਨਾਂ ਤੋਂ ਬਿਨਾਂ ਸਾਡਾ ਨਾ ਸਰੇ। ਇਹ ਇਹੀ ਦੋ ਚਾਰ ਵਿਸ਼ਿਆਂ ਬਾਰੇ ਮੇਰਾ ਮਨ ਸੀਗਾ ਕਿ ਮੈਂ ਤੁਹਾਡੇ ਨਾਲ ਕੋਈ ਵਿਚਾਰ ਸਾਂਝੇ ਕਰਾਂ। ਇੱਕ ਤਾਂ ਗੱਲ ਹੁੰਦੀ ਹੈ, ਅਕਸਰ ਕੰਡੈਮ ਕੀਤਾ ਜਾਂਦਾ ਹੈ ਕਿ ਨਗ ਕੰਮ ਕਰਦੇ ਆ ਜਾਂ ਉਪਾਏ ਕੰਮ ਕਰਦੇ ਆ, ਤਾਂ ਕਿਉਂ ਕਰਦੇ ਆ, ਕਿਵੇਂ ਕਰਦੇ ਆ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਉਹਦਾ ਇੱਕ ਤਾਤਵਿਕ, ਮਤਲਬ ਇੱਕ ਫੈਕਟ ਰੱਖ ਰਿਹਾ। ਬਹੁਤ ਜਿਹੜੇ ਲੋਕ ਥੋੜਾ ਬਹੁਤਾ ਵੀ astrology ਨੂੰ ਰਿਲੇਟ ਕਰਦੇ ਆ ਨਾ, ਉਹ ਇਸ ਫੈਕਟ ਨੂੰ ਸਮਝਣਗੇ। ਮੈਂ ਜਿਹੜੀ astrology ਕਰਦਾ, ਜਿਹੜੀ ਪੱਧਤੀ ਹੈ, ਉਹਨੂੰ ਵੈਦਿਕ astrology ਪਰਾਸ਼ਰ ਕਹਿੰਦੇ ਆ। ਹਮੇਸ਼ਾ ਉਹ ਬੜੇ ਜਿਹੜੇ ਗ੍ਰੰਥ ਹੈ ਉਹਨੂੰ ਨਾਲ ਲੈ ਕੇ ਚੱਲਣਾ ਜਾਂ ਉਹਦੇ ਅਕੋਰਡਿੰਗਲੀ ਪੜ੍ਹਨਾ ਸੰਭਵ ਨਹੀਂ ਹੁੰਦਾ, ਤਾਂ ਉਹਦੀ ਛੋਟੀ ਛੋਟੀ ਸੈਂਚੀਆਂ ਕਹਿ ਲਓ, ਛੋਟੇ ਹਿੱਸਿਆਂ 'ਚ ਉਹਨੂੰ ਪੜ੍ਹਿਆ ਜਾਂਦਾ, ਜਿਹਦੇ 'ਚ ਉਹ ਸ਼ਲੋਕਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਗਿਆ ਹੈ। ਬ੍ਰਿਹਦ ਪਰਾਸ਼ਰ ਹੋਰਾਂ ਨੂੰ ਹਮੇਸ਼ਾ ਤੁਸੀਂ ਹਰ ਚੀਜ਼ ਨੂੰ ਪੜ੍ਹਨ ਲਈ, ਸਮਝਣ ਲਈ ਨਹੀਂ ਪੜ੍ਹ ਸਕਦੇ। ਤਾਂ ਇੱਕ ਕਿਤਾਬ ਹੈ ਜਿਹਨੂੰ ਕਹਿੰਦੇ ਆ ਉਪਚਾਰੀਏ ਜੋਤਿਸ਼ ਕੌਮਦੀ। ਮਤਲਬ ਇਹ ਉਹ ਰੈਫਰੈਂਸ ਹੈ ਪਰਾਸ਼ਰ ਸ਼ਾਸਤਰ ਤੋਂ ਕਿ ਜਿਹਦੇ 'ਚ ਐਸਟ੍ਰੋਲੋਜੀਕਲ ਉਪਾਏ ਦੱਸੇ ਗਏ ਆ, ਜਿਹਦੇ ਬਾਰੇ ਮੈਂ ਹਮੇਸ਼ਾ ਕੰਡੈਮ ਕਰਦਾ। ਤੇ ਇਹ ਬੁੱਕ ਉਹਦੇ ਬਾਰੇ ਕੀ ਕਹਿੰਦੀ ਹੈ? ਇਹ ਕੇ ਕੇ ਪਾਠਕ ਜੀ ਦੀ ਲਿਖੀ ਗਈ ਹੈ ਤੇ ਬੜੀ ਅਥੈਂਟਿਕ ਬੁੱਕ ਹੈ astrology ਦੇ ਉਪਾਏ ਬਾਰੇ। ਇਹ ਇਹ ਦੱਸਦੇ ਆ, ਇਹਦਾ ਪੇਜ ਨੰਬਰ ਉਨਾਸੀ ਦੇ ਉੱਤੇ ਇਹ ਕਹਿੰਦੇ ਆ ਕਿ ਪਰਾਸ਼ਰ ਜੀ ਨੇ ਜਿਹੜੇ ਗ੍ਰਹਿ ਸ਼ਾਂਤੀ ਦੇ ਉਪਾਏ ਦੱਸੇ ਹੋਏ ਨੇ, ਉਹ ਦੋ ਤਰ੍ਹਾਂ ਦੇ ਉਪਾਏ ਨੇ। ਉਹ ਕਿਹੜੇ ਉਪਾਏ ਨੇ? ਇੱਕ ਹੈ ਦੇਵ ਉਪਾਸਨਾ ਤੇ ਦੂਜਾ ਹੈ ਗ੍ਰਹਿ ਦੇ ਅਨੁਸਾਰ ਵਸਤੂਆਂ ਦਾ ਦਾਨ। ਮੈਂ ਅਕਸਰ ਇਹੀ ਗੱਲ ਕਹਿਣਾ ਹੁੰਦਾ, ਜੇ ਕੁਝ ਵੀ ਕਰਨਾ ਹੈ ਤਾਂ change yourself according to planet, you can't change the planet. ਤੁਹਾਨੂੰ ਆਪਣੇ ਆਪ ਨੂੰ ਹੀ ਚੇਂਜ ਕਰਨਾ ਪਏਗਾ। ਅਦਰਵਾਈਜ਼ ਦੇਵ ਉਪਾਸਨਾ ਦਾ ਮਤਲਬ ਹੋਇਆ ਪਰਮਾਤਮਾ ਨੂੰ ਦੀ ਆਰਾਧਨਾ, ਉਹਦੀ ਭਗਤੀ, ਇਹ ਸਾਰੀਆਂ ਚੀਜ਼ਾਂ, ਇਹੀ ਸਾਰੀਆਂ ਚੀਜ਼ਾਂ ਸਾਨੂੰ ਮੈਡੀਟੇਸ਼ਨ ਤੱਕ ਲੈ ਕੇ ਜਾਂਦੀਆਂ। ਇਹ ਅਲੱਗ-ਅਲੱਗ ਪੱਧਤੀਆਂ ਹੋ ਗਈਆਂ। ਇਹ ਪੱਧਤੀਆਂ ਦੇ ਬਾਰੇ ਵੀ ਆਪਾਂ ਥੋੜੀ ਜਿਹੀ ਗੱਲ ਕਰਾਂਗੇ। ਇਹਦੇ ਸਭ ਤੋਂ ਜ਼ਿਆਦਾ ਅਥੈਂਟਿਕ ਚੀਜ਼ ਹੈ ਕਿ ਗ੍ਰਹਿ ਤੋਂ ਸੰਬੰਧਿਤ ਮੰਤਰ ਜਾਪ, ਜਾਂ ਫਿਰ ਕਿਸੇ ਨੂੰ ਜਿਹਦਾ ਜਿਹਦੀ ਕਨੈਕਟੀਵਿਟੀ ਹੋਵੇ ਮਾਇਆ ਲਈ, ਕਨਕਧਾਰਾ ਸਤੋਤਰ ਦਾ ਪਾਠ ਦੱਸ ਦਿੰਦੇ ਆ, ਕੁਝ ਹੋਰ। ਇੱਦਾਂ ਹੀ ਗੁਰੂ ਗ੍ਰੰਥ ਸਾਹਿਬ 'ਚ ਵੀ ਬਹੁਤ ਜ਼ਿਆਦਾ ਸ਼ਬਦ ਨੇ, ਬਹੁਤ ਜ਼ਿਆਦਾ ਰੈਫਰੈਂਸਸ ਨੇ ਕਿ ਜਿਹਦੇ ਨਾਲ ਤੁਸੀਂ ਇਹ ਸੋਚ ਸਕਦੇ ਹੋ ਕਿ ਇਹ ਇਹ ਸ਼ਬਦ ਪੜ੍ਹਨ ਨਾਲ ਜਾਂ ਇਹ ਮੰਤਰ ਪੜ੍ਹਨ ਨਾਲ ਮੈਨੂੰ ਲੱਗਦਾ ਮੇਰੇ ਕੰਮ 'ਚ ਇਜ਼ਾਫਾ ਹੁੰਦਾ ਹੈ ਜਾਂ ਰਿਲੇਸ਼ਨ 'ਚ ਸੁਧਾਰ ਹੁੰਦਾ ਹੈ, ਜਾਂ ਕਦੇ ਕੋਈ ਵਿਪਦਾ ਆ ਜਾਂਦੀ ਹੈ ਤਾਂ ਮੈਨੂੰ ਲੱਗਦਾ ਪਰਮਾਤਮਾ ਮੇਰੇ ਨਾਲ ਖੜਾ ਹੈ। ਤੁਹਾਡੀ ਇਹ ਕਿਸੇ ਨਾ ਕਿਸੇ ਸ਼ਬਦ ਮੰਤਰ ਨਾਲ ਕਨੈਕਟੀਵਿਟੀ ਬਣ ਜਾਂਦੀ ਹੈ। ਬਚਪਨ 'ਚ ਹੀ ਜਦੋਂ ਸਾਡੀ ਸਾਡੀ ਫੈਮਿਲੀ 'ਚੋਂ ਬਚਪਨ 'ਚ ਹੀ ਸਿਖਾ ਦਿੱਤਾ ਗਿਆ ਸੀਗਾ, ਸ਼ਾਮ ਦੇ ਸਮੇਂ ਡਰ ਲੱਗੇ ਜਾਂ ਜਦੋਂ ਤੁਸੀਂ ਫੀਲ ਕਰਨਾ ਚਾਹੋ ਤਾਂ ਤਾਤੀ ਵਾਵ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ। ਮੈਂ ਸ਼ਬਦ ਬਹੁਤ ਜ਼ਿਆਦਾ ਪੜ੍ਹਦਾ ਸੀ। ਜਦੋਂ ਥੋੜ੍ਹਾ ਜਿਹਾ ਕੰਮਕਾਰ 'ਚ ਆ ਗਏ, ਹੋਰ ਬੜੇ ਹੋ ਗਏ, ਤਾਂ ਮੈਂ ਮੈਨੂੰ ਮੇਰੀ ਮਾਤਾ ਜੀ ਨੇ ਸ਼ਬਦ ਦਿੱਤਾ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਪੜ੍ਹਿਆ ਕਰੋ। ਉਹ ਮੈਂ ਉਹ ਸ਼ਬਦ ਨੂੰ ਪੜ੍ਹਨਾ ਬਹੁਤ ਜ਼ਿਆਦਾ ਸ਼ੁਰੂ ਕਰਤਾ। ਤਾਂ ਇਹ ਇਹ ਚੀਜ਼ਾਂ ਸਾਨੂੰ ਰਾਹਤ ਦਿੰਦੀਆਂ ਤੇ ਸਰਲਤਾ ਦੇ ਨਾਲ ਪਰਮਾਤਮਾ ਨਾਲ ਜੋੜ ਸਕਦੀ। ਸਾਰੀ ਗੁਰਬਾਣੀ, ਸਾਰੇ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਜਾਂ ਹਰ ਬੰਦੇ ਲਈ ਪੰਜ ਬਾਣੀਆਂ ਦਾ ਕਰਨਾ ਵੀ ਪੋਸੀਬਲ ਨਹੀਂ ਹੈ। ਤਾਂ ਕੁੱਲ ਮਿਲਾ ਕੇ ਮੈਂ ਤੁਹਾਨੂੰ ਇੱਕ ਇੱਕ ਸਟਰੋਂਗ ਰੈਫਰੈਂਸ ਦੀ ਗੱਲ ਕਰ ਰਿਹਾ ਸੀਗਾ। ਪਰਾਸ਼ਰ ਸ਼ਾਸਤਰ ਦੇ ਵਿੱਚ ਸਿਰਫ ਦੋ ਤਰ੍ਹਾਂ ਦੇ ਉਪਾਅ ਦੱਸੇ ਨੇ, ਰਤਨਾਂ ਨੂੰ ਸਥਾਨ ਨਹੀਂ ਦਿੱਤਾ ਗਿਆ। ਫਿਰ ਰਤਨ ਕਦੋਂ ਆਏ, ਸਟੋਨ ਜਾਂ ਇਹ ਸਾਰੀਆਂ ਚੀਜ਼ਾਂ ਕਦੋਂ ਜੁੜੀਆਂ? ਜਿਹੜੀ ਦੇਵ ਉਪਾਸਨਾ ਪੱਧਤੀ ਹੈ, ਇਹਦੇ 'ਚ ਕਈ ਵਾਰੀ ਰੁਦਰਾਭਿਸ਼ੇਕ, ਚੰਡੀ ਉਪਾਸਨਾ, ਕਈ ਲੋਕਾਂ ਨੇ ਕਮੈਂਟਸ 'ਚ ਪੁੱਛਿਆ ਸੀਗਾ ਕਿ ਇਹ ਸਾਰੀਆਂ ਚੀਜ਼ਾਂ ਕਿਆ ਨੇ, ਫਿਰ ਕਿਆ ਇਹ astrology ਨਹੀਂ ਹੈ? ਜਿੱਥੇ ਵੀ ਰੁਦਰਾਭਿਸ਼ੇਕ ਦਾ ਵਰਣਨ ਹੈ, ਉੱਥੇ astrology ਦਾ ਵਰਣਨ ਨਹੀਂ ਹੈ। ਜਿੱਥੇ ਵੀ ਚੰਡੀ ਸਾਧਨਾ ਦਾ ਪਾਠ ਹੈ ਜਾਂ ਕੋਈ ਹੋਰ ਇਸ ਤਰੀਕੇ ਦੇ ਵੱਖਰੇ ਵੱਖਰੇ ਸਾਧਨ ਪਾਠ ਨੇ, ਉੱਥੇ ਜਿੱਥੇ ਵੀ ਇਹ ਸਾਰੇ ਵਰਣਨ ਹੈ, ਉੱਥੇ ਵਰਣਨ ਕਿਤੇ ਵੀ astrology ਦਾ ਨਹੀਂ ਹੈ, ਸਿਰਫ ਦੇਵ ਉਪਾਸਨਾ ਦਾ ਵਰਣਨ ਹੈ। ਤੇ ਜਿੱਥੇ astrology ਦਾ ਵਰਣਨ ਹੈ, ਪਰਾਸ਼ਰ ਹੋਰਾ ਸ਼ਾਸਤਰ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਉੱਥੇ ਇਹ ਸਾਰੇ ਰੈਫਰੈਂਸਸ ਦਾ ਜ਼ਿਕਰ ਨਹੀਂ ਹੈ। ਰਤਨ ਦਾ ਉਪਾਅ ਦਾ ਆਣਾ ਹੋਇਆ ਜਦੋਂ ਲਾਲ ਕਿਤਾਬ ਨੇ ਸਾਰੀਆਂ ਚੀਜ਼ਾਂ ਨੂੰ ਮਿਕਸ ਐਂਡ ਮੈਸ਼ਅਪ ਕਰਨਾ ਸ਼ੁਰੂ ਕਰਤਾ, ਉਹਨੇ ਹਰ ਚੀਜ਼ ਉਪਾਅ ਤੱਕ ਸੀਮਿਤ ਕਰਤੀ, ਤੇ ਉਹਨੂੰ ਮੈਂ ਬਹੁਤ ਜ਼ਿਆਦਾ ਫੋਲੋ ਜਾਂ ਫੇਵਰ ਨਹੀਂ ਕਰਦਾ, ਮੈਂ ਉਹਨੂੰ ਕੰਡੈਮ ਕਰਦਾ ਕਿ ਇਹ ਨਹੀਂ ਕਰਨਾ ਚਾਹੀਦਾ। ਇਸੇ ਇਸੇ ਵਿਸ਼ੇ ਦੇ ਉੱਤੇ ਜਦੋਂ ਮੈਂ ਗੱਲ ਕਰਦਾ ਨਾ, ਮੈਨੂੰ ਇੱਕ ਲਿਓ ਟੋਲਸਟਾਏ ਦੀ ਇੱਕ ਬੜੀ ਪੁਰਾਣੀ ਜਿਹੀ ਸਟੋਰੀ ਯਾਦ ਆਉਂਦੀ ਹੈ। ਇੱਕ ਪਿੰਡ ਦੇ ਕੋਲ ਜੰਗਲ ਦੇ ਵਿੱਚ ਨਾ ਤਿੰਨ ਸਾਧੂ ਰਹਿੰਦੇ ਸੀਗੇ। ਇਹ ਪੁਰਾਣੇ ਸਮੇਂ ਦੀ ਗੱਲ ਹੈ, ਉਸ ਸਮੇਂ ਦੀ ਸਟੋਰੀ ਹੈ ਜਿਸ ਸਮੇਂ ਲਿਓ ਟੋਲਸਟਾਏ ਜਿੱਥੋਂ ਬਿਲੋਂਗ ਕਰਦੇ ਨੇ, ਉੱਥੇ ਕ੍ਰਿਸਚੀਅਨਿਟੀ ਦਾ ਧਰਮ ਸੀਗਾ, ਹੋਰ ਦੂਜੇ ਧਰਮ ਨੂੰ ਉਹ ਜਾਣਦੇ ਨਹੀਂ ਸੀ। ਤਾਂ ਜਿਹੜੇ ਤਿੰਨ ਸਾਧੂ ਰਹਿੰਦੇ ਸੀਗੇ, ਉਹਨਾਂ ਦੀ ਨਾ ਲੋਕਪ੍ਰਿਯਤਾ ਬਹੁਤ ਜ਼ਿਆਦਾ ਵੱਧ ਗਈ। ਸਾਰਾ ਪਿੰਡ ਉਹਨਾਂ ਕੋਲ ਰੋਜ਼ ਜਾਣ ਲੱਗ ਗਿਆ ਤੇ ਉਹਨਾਂ ਕੋਲ ਜਾਣ ਦੇ ਨਾਲ ਚਰਚ ਵਿੱਚ ਰਸ਼ ਘਟ ਗਿਆ, ਲੋਕ ਚਰਚ ਨਹੀਂ ਜਾਂਦੇ। ਹੌਲੀ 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 ਇੱਦਾਂ ਹੋਇਆ ਬਈ ਇੱਕ ਸੰਡੇ ਨੂੰ, ਇੱਕ ਇਤਵਾਰ ਨੂੰ ਚਰਚ ਵਿੱਚ ਇੱਕ ਬੰਦਾ ਵੀ ਨਹੀਂ ਸੀਗਾ ਤੇ ਉਹ ਜੰਗਲ 'ਚ ਉਹਨਾਂ ਸਾਧੂਆਂ ਦੇ ਕੋਲੇ ਬਹੁਤ ਰਸ਼ ਲੱਗਿਆ ਕਰੇ। ਪਾਦਰੀ ਨੂੰ ਇਹ ਗੱਲ ਗਲੇ ਨਾ ਉਤਰੀ, ਉਹਨੂੰ ਮਾੜੀ ਲੱਗੀ ਇਹ ਗੱਲ। ਉਹਨੇ ਕਿਹਾ ਬਈ ਇਹ ਕੌਣ ਨੇ ਬੰਦੇ ਜਿਨ੍ਹਾਂ ਨੇ ਚਰਚ ਵਿੱਚੋਂ ਲੋਕਾਂ ਦਾ ਆਣਾ ਜਾਣਾ ਬੰਦ ਕਰਾਤਾ। ਉਹਨੇ ਆਪ ਉਹਦਾ ਧਰਮ ਦੰਡ ਜਿਹਨੂੰ ਕਹਿੰਦੇ ਆ, ਸੋਨੇ ਦੀ ਲਾਠੀ, ਪੋਪ ਵਾਲਾ ਟੋਪ, ਸਾਰਾ ਕੁਝ ਚੱਕ ਕੇ ਉਹ ਜੰਗਲ ਵੱਲ ਨੂੰ ਹੋ ਲਿਆ ਜੀ। ਉਹਨੇ ਕਿਹਾ ਵੀ ਅੱਜ ਮੈਂ ਆ ਕੇ ਬੰਦੇ ਸਿੱਧੇ ਕਰਕੇ ਹੀ ਆਊਂਗਾ ਵੀ ਤੁਸੀਂ, ਕਿਉਂਕਿ ਕ੍ਰਿਸਚੀਅਨਿਟੀ 'ਚ ਇਹ ਪ੍ਰਥਾ ਹੈ, ਜਦੋਂ ਤੱਕ ਚਰਚ ਕਿਸੇ ਨੂੰ ਸੰਤ ਦੀ ਉਪਾਧੀ ਨਾ ਦੇ ਦੇ, ਉਹਨੂੰ ਸੰਤ ਨਹੀਂ ਕਿਹਾ ਜਾ ਸਕਦਾ।
ਇਹ ਇਹ ਸੰਤ ਵੀ ਹੋਣਾ ਇੱਕ ਸਰਟੀਫਿਕੇਟ ਮਿਲਦਾ ਹੈ ਚਰਚ ਵੱਲੋਂ, ਫੇਰ ਹੀ ਕੋਈ ਸੰਤ ਹੋ ਸਕਦਾ ਹੈ। ਤੇ ਉਹ ਲੰਘ ਕੇ ਉੱਧਰ ਚੱਲ ਗਿਆ ਦੂਜੇ ਪਾਸੇ। ਉੱਥੇ ਜੰਗਲ 'ਚ ਜਾਣ ਲੱਗਿਆ, ਉਹਨੇ ਦੇਖਿਆ ਤਿੰਨ ਬੰਦੇ ਬੈਠੇ ਹੋਏ ਨੇ। ਜਾ ਕੇ ਉਹਨਾਂ ਨੂੰ ਪੁੱਛਿਆ ਕਿ ਉਹ ਜਿਹੜੇ ਸੰਤਾਂ ਬਾਰੇ ਗੱਲ ਕਰਦੇ ਹੋ ਤੁਸੀਂ ਹੋ? ਕਹਿੰਦੇ ਨਹੀਂ ਨਹੀਂ ਜੀ, ਅਸੀਂ ਕੋਈ ਸੰਤ ਸੁੰਤ ਨਹੀਂ ਹੈਗੇ, ਅਸੀਂ ਵੀ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਕਿ ਲੋਕ ਸਾਨੂੰ ਸੰਤ ਕਹਿੰਦੇ ਆ, ਅਸੀਂ ਤਾਂ ਪਿੰਡਾਂ ਚੋਂ ਨਿਕਲ ਕੇ, ਸ਼ਹਿਰਾਂ ਚੋਂ ਨਿਕਲ ਕੇ ਜੰਗਲ 'ਚ ਆ ਕੇ ਬੈਠੇ ਹਾਂ, ਸਾਨੂੰ ਸ਼ਾਂਤੀ ਚਾਹੀਦੀ ਹੈ ਤੇ ਲੋਕਾਂ ਨੇ ਇੱਥੇ ਵੀ ਬਹੁਤ ਜ਼ਿਆਦਾ ਰਸ਼ ਲਾਤਾ। ਤੇ ਤੁਸੀਂ ਹੁਣ ਪਾਦਰੀ ਜੀ ਤੁਸੀਂ ਆਏ ਹੋ, ਤੁਸੀਂ ਮਹਾਨ ਸ਼ਖਸੀਅਤ ਹੋ, ਸਾਡਾ ਕੋਈ ਪਾਰ ਉਤਾਰਾ ਕਰੋ, ਸਾਨੂੰ ਬਚਾਓ ਦੁਨੀਆ ਤੋਂ। ਅੰਦਰੋਂ ਅੰਦਰ ਤਾਂ ਪਾਦਰੀ ਜੀ ਬਹੁਤ ਖੁਸ਼ ਹੋਏ, ਉਹਨਾਂ ਨੂੰ ਲੱਗਿਆ ਬਈ ਚਲੋ ਇਹ ਤਾਂ ਬੰਦੇ ਆਪ ਹੀ ਸੈੱਟ ਆ ਗਏ, ਮੈਨੂੰ ਕਰਨ ਦੀ ਕੋਈ ਲੋੜ ਨਹੀਂ ਸੀਗੀ, ਹੁਣ ਇਹਨਾਂ ਨੂੰ ਚਰਚ ਤੱਕ ਲੈ ਕੇ ਜਾਣਾ ਹੈ ਮੈਂ। ਉਹਨਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੈਂ ਤੁਹਾਡਾ ਹੱਲ ਕਰਦਾ, ਮੈਨੂੰ ਐਂ ਦੱਸੋ ਤੁਸੀਂ ਪਾਠ ਪੂਜਾ ਕੀ ਕਰਦੇ ਹੋ, ਪਰਮਾਤਮਾ ਦੀ ਪ੍ਰਾਰਥਨਾ ਕਿਵੇਂ ਕਰਦੇ ਹੋ, ਬਾਈਬਲ ਕਿੱਥੇ ਹੈ ਤੁਹਾਡੀ? ਕਹਿੰਦੇ ਜੀ ਹੁਣ ਸਾਨੂੰ ਦੱਸਦੇ ਹੋਏ ਵੀ ਸ਼ਰਮ ਆ ਰਹੀ ਹੈ, ਅਸੀਂ ਤਾਂ ਅਨਪੜ੍ਹ ਬੰਦੇ ਹਾਂ, ਬਾਈਬਲ ਅਸੀਂ ਰੱਖ ਕੇ ਕਰਦੇ ਕੀ, ਸਾਨੂੰ ਤਾਂ ਪੜ੍ਹਨਾ ਵੀ ਨਹੀਂ ਆਉਂਦਾ। ਪਾਦਰੀ ਜੀ ਫੇਰ ਖੁਸ਼, ਕਹਿੰਦੇ ਜੀ ਗੱਲ ਹੋਰ ਨੇੜੇ ਲੱਗੀ, ਇਹ ਤਾਂ ਬੰਦਾ ਹੀ ਅਨਪੜ੍ਹ ਹੈ। ਅਗਲੀ ਗੱਲ ਕੀ ਹੋਈ? ਅਗਲੀ ਗੱਲ ਇਹ ਹੋਈ ਕਿ ਉਹਨਾਂ ਨੇ ਪੁੱਛਿਆ ਕਿ ਚਲੋ ਜਿਹੜੀ ਚਰਚ ਵਿੱਚ ਪ੍ਰਾਰਥਨਾ ਹੁੰਦੀ ਹੈ ਤੁਹਾਨੂੰ ਘੱਟੋ ਘੱਟ ਉਹ ਤਾਂ ਯਾਦ ਹੋਏਗੀ, ਕਿਸੇ ਪਾਦਰੀ ਨੇ ਤੁਹਾਨੂੰ ਯਾਦ ਕਰਾਈ ਹੋਏਗੀ। ਕਹਿੰਦੇ ਜੀ ਪ੍ਰਾਰਥਨਾ ਸਾਤੋਂ ਕਿੱਥੇ ਯਾਦ ਹੋਣੀ ਹੈ, ਅਸੀਂ ਤਾਂ ਪਹਿਲਾਂ ਵੀ ਦੱਸਿਆ, ਅਸੀਂ ਤਾਂ ਨਿਰੇ ਅਨਪੜ੍ਹ ਬੰਦੇ ਹਾਂ ਜੀ। ਕਹਿੰਦੇ ਲਓ ਜੀ ਪੂਰੀ ਗੱਲ ਸਮਝ ਆ ਗਈ। ਤਾਂ ਕਹਿੰਦੇ ਤੁਸੀਂ ਕਿਹੜੀ ਪ੍ਰਾਰਥਨਾ ਕਰਦੇ ਹੋ? ਗੱਲ ਇਹ ਹੋਈ ਜੀ ਮੈਂ ਅਸੀਂ ਤਾਂ ਜੀ ਸਾਡੀ ਪ੍ਰਾਰਥਨਾ ਕਿਉਂ ਸੁਣੋਗੇ, ਅਨਪੜ੍ਹ ਬੰਦਿਆਂ ਦੀ ਕਾਹਦੀ ਪ੍ਰਾਰਥਨਾ ਹੁੰਦੀ ਹੈ, ਤੁਸੀਂ ਆਪਦੇ ਵਾਲੀ ਸਾਨੂੰ ਸਿਖਾ ਦਿਓ। ਤਾਂ ਗੱਲ ਦਾ ਨਿਬੇੜਾ ਐ ਹੋਇਆ, ਪਾਦਰੀ ਅੜ ਗਿਆ, ਫੇਰ ਵੀ ਜਿਹੜੀ ਤੁਸੀਂ ਕਰਦੇ ਹੋ ਦੱਸਣੀ ਤਾਂ ਪਏਗੀ। ਤਾਂ ਈਸਾਈਅਤ ਦੇ ਵਿੱਚ ਵੀ, ਹਾਲਾਂਕਿ ਹਿੰਦੂਇਜ਼ਮ 'ਚ ਵੀ ਆਪਾਂ ਤਿੰਨ ਪਰਮੇਸ਼ਰ ਮੰਨਦੇ ਹਾਂ, ਉਹਨਾਂ 'ਚ ਵੀ ਪਰਮਾਤਮਾ ਦੇ ਤਿੰਨ ਰੂਪ ਮੰਨੇ ਜਾਂਦੇ ਨੇ। ਤਾਂ ਉਹ ਕਿਹਾ ਜੀ ਸਾਡੀ ਤਾਂ ਸਿੱਧੀ ਜਿਹੀ ਪ੍ਰਾਰਥਨਾ ਇਹ ਸੀਗੀ, ਸਾਨੂੰ ਇਹ ਪਤਾ ਸੀਗਾ ਪਰਮਾਤਮਾ ਤਿੰਨ ਰੂਪ ਨੇ ਤੇ ਅਸੀਂ ਵੀ ਤਿੰਨ ਬੰਦੇ ਹਾਂ, ਤਾਂ ਅਸੀਂ ਕਹਿੰਦੇ ਨੇ ਅਸੀਂ ਇਹ ਪ੍ਰਾਰਥਨਾ ਕਰ ਲਈ, ਜੋੜ ਲਈ ਜੀ, ਤਿੰਨ ਹਮ ਤਿੰਨ ਤੁਮ ਔਰ ਹਮੇਂ ਆਪਣੇ ਪਾਸ ਬੁਲਾਓ, ਤਿੰਨ ਹਮ ਤੇ ਤਿੰਨ ਤੁਮ ਤੇ ਸਾਡਾ ਪਾਰ ਉਤਾਰਾ ਕਰੋ। ਉਹ ਕਹਿੰਦਾ ਯਾਰ ਇਹ ਤਾਂ ਬਹੁਤ ਵਧੀਆ, ਬਟ ਇਹ ਸਹੀ ਨਹੀਂ ਹੈ, ਇਹ ਚਰਚ ਵੱਲੋਂ ਅਪਰੂਵਡ ਨਹੀਂ ਹੈ, ਮੈਂ ਤੁਹਾਨੂੰ ਪ੍ਰਾਰਥਨਾ ਯਾਦ ਕਰਾ ਦਿੰਦਾ। ਉਹਨੇ ਪ੍ਰਾਰਥਨਾ ਯਾਦ ਕਰਾਉਣੀ ਸ਼ੁਰੂ ਕੀਤੀ। ਉਹ ਤਿੰਨ ਬੰਦੇ ਕਹਿੰਦੇ ਜੀ ਇੱਕ ਵਾਰੀ ਹੋਰ ਕਰਾਓ, ਇੱਕ ਵਾਰੀ ਹੋਰ ਕਰਾਓ, ਐਂ ਕਰਦੇ ਕਰਦੇ ਅੱਠ ਦਸ ਵਾਰ ਕਰਾਤੀ। ਤੇ ਬਾਅਦ 'ਚ ਉਹਨੇ ਕਿਹਾ ਵੀ ਹੁਣ ਤੁਹਾਨੂੰ ਚਰਚ ਆਉਣਾ ਪਏਗਾ, ਇਸ ਤੋਂ ਅੱਗੇ ਦੀ ਪ੍ਰਾਰਥਨਾ ਫਿਰ ਮੈਂ ਤੁਹਾਨੂੰ ਉੱਥੇ ਰਟਾ ਦਿਆ ਕਰੂੰਗਾ। ਇਹ ਕਹਿ ਕੇ ਉਹ ਆਪਦੀ ਨਾਵ 'ਚ ਬੈਠ ਕੇ ਨਦੀ ਪਾਰ ਕਰਨ ਲਈ ਪਾਦਰੀ ਲੰਘ ਗਿਆ। ਜਿਵੇਂ ਉਹ ਪਾਦਰੀ ਲੰਘ ਗਿਆ ਤੇ ਅੱਧੀ ਨਦੀ 'ਚ ਪਹੁੰਚਿਆ ਸੀਗਾ, ਉਹ ਤਿੰਨੋਂ ਬੰਦੇ ਦੌੜਦੇ ਦੌੜਦੇ ਪਾਦਰੀ ਵੱਲ ਨੂੰ ਜਾਣ ਤੇ ਪਾਣੀ ਦੇ ਉੱਤੇ ਐਂ ਚੱਲਦੇ ਆ ਜਿਵੇਂ ਫਰਸ਼ ਹੋਵੇ। ਤਾਂ ਪਾਦਰੀ ਬੜਾ ਹੈਰਾਨ ਹੋਇਆ, ਉਹਨੂੰ ਸੁ- ਲੱਗਿਆ ਵੀ ਇਹ ਚਮਤਕਾਰ ਤਾਂ ਈਸਾ ਤੋਂ ਬਿਨਾਂ ਕਿਸੇ ਨੇ ਪਹਿਲਾਂ ਕੀਤਾ ਨਹੀਂ ਸੀਗਾ।
ਤਾਂ ਉਹ ਜਦੋਂ ਨੇੜੇ ਪਹੁੰਚੇ, ਕਹਿੰਦੇ ਸਾਡੀ ਲੜਾਈ ਹੋ ਗਈ, ਅਸੀਂ ਵਿੱਚ ਦਾ ਯਾਦ ਆ ਰਿਹਾ, ਪਹਿਲਾਂ ਅਸੀਂ ਭੁੱਲ ਗਏ, ਸਾਡਾ ਰੌਲਾ ਹੋ ਜਾਣਾ, ਤੁਸੀਂ ਸਾਨੂੰ ਇੱਕ ਵਾਰੀ ਹੋਰ ਸੁਣਾ ਦਿਓ। ਉਹਨੇ ਪੈਰ ਫੜ ਲਏ ਉਹਨਾਂ ਸੰਤਾਂ ਦੇ, ਕਹਿੰਦੇ ਜੀ ਮੇਰੀ ਜਿਹੜੀ ਪ੍ਰਾਰਥਨਾ ਹੈ ਹੋ ਸਕਦਾ ਹੈ ਗਲਤ ਹੈ, ਤੁਹਾਡੀ ਜਿਹੜੀ ਪ੍ਰਾਰਥਨਾ ਹੈ ਉਹੀ ਸਹੀ ਹੈ, ਉਹੀ ਪਰਮਾਤਮਾ ਨੂੰ ਕਬੂਲ ਹੈ। ਉਹਨੇ ਤੁਹਾਨੂੰ ਇੰਨਾ ਪਿਆਰ ਦਿੱਤਾ ਕਿ ਤੁਸੀਂ ਉਹਦੀ ਜਿਹੜੀ ਕਾਇਨਾਤ ਹੈ ਉਹਦੀ ਹੀ ਨਿਯਮ ਤੁਸੀਂ ਬਦਲ ਕੇ ਰੱਖਤੇ, ਤਾਂ ਤੁਹਾਡੀ ਪ੍ਰਾਰਥਨਾ ਜ਼ਿਆਦਾ ਸਹੀ ਹੈ ਬਜਾਏ ਕਿ ਮੇਰੀ ਪ੍ਰਾਰਥਨਾ। ਪਰਮਾਤਮਾ ਦੀ ਪ੍ਰਾਰਥਨਾ, ਕਨਕਲੂਜਨ ਇਹ ਸੀਗਾ ਕਿ ਇੰਨੀ ਜ਼ਿਆਦਾ ਸਰਲ ਹੈ ਕਿ ਤੁਸੀਂ ਜਿਹੜੇ ਵੀ ਨਾਮ ਨਾਲ, ਜਿਹੜੇ ਵੀ ਤਰੀਕੇ ਨਾਲ, ਦਿਲ ਨਾਲ ਉਹਨੂੰ ਯਾਦ ਕਰਦੇ ਹੋ, ਉਹ ਤੁਹਾਡੀ ਸੁਣਦਾ ਜ਼ਰੂਰ ਹੈ। ਤੇ ਫਿਰ ਇਹ ਸਾਰੀਆਂ ਚੀਜ਼ਾਂ ਦੇ ਪਗ ਢੋਂਗ, ਪਖੰਡ, ਅਡੰਬਰ ਜਿਹੜੇ ਕਿ ਸਾਰੇ ਜਗ੍ਹਾ ਬਣਾਏ ਗਏ ਨੇ, ਇਸ ਕਰਕੇ ਕੰਪਲਿਕੇਟਡ ਕੀਤੇ ਗਏ ਨੇ ਕਿ ਇਹਨਾਂ ਦੇ ਬਿਨਾਂ ਚਾਹੇ ਉਹ ਪਾਠੀ ਹੋਣ, ਚਾਹੇ ਉਹ ਪਾਦਰੀ ਹੋਣ, ਚਾਹੇ ਉਹ ਪੰਡਿਤ ਹੋਣ, ਚਾਹੇ ਉਹ ਐਸਟ੍ਰੋਲੋਜਰ ਹੋਣ, ਇਹਨਾਂ ਤੋਂ ਬਿਨਾਂ ਤੁਹਾਡਾ ਸਰੇ ਨਾ।